ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ, ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਅਸੀਂ ਲੱਗੇ ਆਂ ਪਲੋ ਮਾਰਨ। ਆਪਾਂ ਬਰਸੀਨ ਵਾਲੀ ਥਾਂ ਬਣਾਉਣੀ ਹੈ ਤੇ ਆਪਾਂ ਟਰੇਲਰ ਲਾਤੀ, ਟਰੇਲ ਆਪਣੀ ਬਾਹਰ ਖੜੀ ਸੀ ਤੇ ਚਾਚਾ ਜੀ ਆਪਣੇ ਬੈਠੇ ਨੇ ਤੇ ਹੁਣ ਆਪਾਂ ਪਾਵਾਂਗੇ ਪਲੋ।
ਤੂੰ ਇੱਟ ਲਾ ਮਗਰ, ਇੱਟ ਲਾ ਟੇਢੀ ਕਰਕੇ।
ਕਿੱਥੇ ਲਾਵਾਂ?
ਐ ਪਾਸੇ ਇੱਟ ਲਾ ਦੇ ਇੱਧਰ, ਇੱਥੇ ਆ, ਪਾਸੇ ਇੱਧਰ ਆ। ਆ ਟੇਢੀ ਕਰਕੇ ਇੱਟ ਲਾ ਦੇ, ਟੇਢੀ ਟੇਢੀ ਲਾ, ਹੱਥ ਨਾ ਫੜ।
ਲੋ ਜੀ, ਆਪਾਂ ਟੇਢੀ ਕਰਕੇ ਇੱਟ ਲਾਉਣੇ ਆ, ਫਿਰ ਆਪਾਂ ਪਲੋ ਵਧੀਆ ਪੈ ਜਾਣਗੇ ਇੰਨੇ ਨਾਲ। ਆਪਣੇ ਚਾਚਾ ਜੀ ਅੱਜ ਬੈਠੇ ਆ ਡਰਾਈਵਰੀ ਕਰਨ। ਆਹ ਬੰਦਾ ਆਪਣਾ ਮੇਨ ਹੈ, ਮੇਨ ਬੰਦਾ ਆਪਣਾ। ਵਲੌਗਰ ਸਾਹਿਬ ਵੀ ਹੈਗੇ ਨੇ ਨਾਲ, ਇਹਨਾਂ ਦੇ ਚੈਨਲ ਨੂੰ ਵੀ ਕਰ ਲਓ ਸਬਸਕ੍ਰਾਈਬ। ਇਹਨਾਂ ਦਾ ਚੈਨਲ ਦਾ ਨਾਮ ਹੈਗਾ ਪਿਓ ਪੁੱਤ ਦਾ ਡੇਅਰੀ ਫਾਰਮ। ਆਹ ਮੁੰਡਾ ਵੀਡੀਓ ਪਾਉਂਦਾ ਹੁੰਦਾ ਤੇ ਚਾਚਾ ਮੇਰਾ ਥੋੜਾ ਜਿਹਾ ਕੈਮਰੇ ਤੋਂ ਅੱਗੇ ਆਉਣ ਤੋਂ ਥੋੜਾ ਜਿਹਾ ਪਤਾ ਨਹੀਂ ਉਹਨੂੰ ਘਬਰਾਹਟ ਜਿਹੀ ਹੁੰਦੀ, ਉਹ ਕੈਮਰੇ ਅੱਗੇ ਘੱਟ ਹੀ ਆਉਂਦਾ। ਆਹ ਆਪਾਂ ਤਲਵੰਡੀਆਂ ਲਾਈਟਾਂ ਉਦੋਂ ਲਵਾ ਕੇ ਲਿਆਂਦੀਆਂ ਸੀ, ਹਨੇਰਾ ਹੋ ਗਿਆ ਸੀ, ਚੰਗੀ ਤਰ੍ਹਾਂ ਵਿਖਾਈਆਂ ਨਹੀਂ ਸੀ। ਇੱਕ ਆਪਾਂ ਆਹ ਦੋ ਲਵਾਈਆਂ ਸੀਗੀਆਂ, ਇੱਕ ਆਪਾਂ ਪੱਖਾ ਲਵਾਇਆ ਸੀ, ਦੋ ਲਾਈਟਾਂ ਆਹ ਜਿਹੜੀਆਂ ਲਵਾਈਆਂ ਸੀ ਜੀ, ਦੋ ਪਿੱਛੇ ਲਵਾਈਆਂ ਜੀ, ਇੱਕ ਆਹ ਘੁੰਮਣ ਵਾਲੀ ਲਾਈਟ, ਇਹਦੇ ਵਿੱਚ ਤਿੰਨ ਫੀਚਰ ਨੇ।
ਬੈ ਕਰ ਮਾੜਾ, ਬੈ ਮਾੜਾ, ਬੈ ਪੈ ਗਏ।
ਬਾਕੀ ਇਹ ਦੋ ਲਾਈਟਾਂ ਆਪਾਂ ਇਹਦੇ ਵਿੱਚ ਵੀ ਲਾਈਆਂ ਨੇ। ਕਦੇ ਦਿਸਣ ਕੇ ਨਾ ਥੋੜੇ ਥੱਲੇ ਹੋਣਗੀਆਂ, ਕਿਉਂ ਨਹੀਂ ਆ ਥੱਲੇ ਡਿੱਗੀਆਂ ਪਈਆਂ ਜੀ। ਇਹਨਾਂ ਨੂੰ ਕਰਾਂਗੇ ਪੱਕੀਆਂ, ਟਾਈਮ ਜਿਹਾ ਸੈੱਟ ਕਰਕੇ ਇਹਨਾਂ ਨੂੰ ਆਪਾਂ ਇੱਥੇ ਲਾ ਦਿੰਦੇ ਆ ਟਿਕਾਣੇ।
ਥੱਲੇ ਲਾ,
ਚਲੋ ਆਪਾਂ ਬੱਸ ਆਪਣੇ ਪੈ ਚੱਲੇ ਆ।
ਚੱਕ ਲਿਵਰ ਚੱਕ,
ਟਾਪਲਿੰਕ ਆਪਣੀ ਅੜ ਗਈ ਜੇ,
ਫੜ ਜਾ ਉੱਤੇ ਲਾ ਕੇ।
ਅੱਗੋਂ ਲਾ ਲਾ।
ਉਹ ਦੂਰ ਜਗ੍ਹਾ ਹੈ ਨਾ ਪਿੱਛੇ।
ਹਾਂ,
ਉਹ ਪੂਰੀ ਹੈ ਨਾ ਹੋ ਗਿਆ ਨਾ।
ਨਹੀਂ ਹੁੰਦਾ,
ਛੱਡ ਦੇ ਪੰਗੇ ਨਾਲ, ਇੱਥੇ ਰਹਿਣ ਦੇ ਖਾਣਾ ਪਿਆ। ਇਹਦੇ ਪਏ
ਉਹਦਾ ਆ ਲੰਮਾ ਕਰਨ ਦਾ
ਉਤਲੇ ਚ ਪਾਈਏ ਕਿ ਥੱਲੇ ਦੇ ਚ ਹੈ?
ਥੱਲੇ ਵਾਲੇ 'ਚ ਪਾ ਦੋ,
ਤੇ ਬਾ
ਲੈਫਟ ਨਾਲ ਜ਼ਿਆਦਾ ਥੱਲੇ ਹੋ। ਪਹਿਲਾਂ ਆਪਾਂ ਕੱਸਾਂਗੇ ਪਲੋਆਂ ਦੇ ਨਾਟ।
ਤਾਂ ਤੁਸੀਂ ਵੀ ਕੋਈ ਕੱਸੋ।
ਪਲੋਆਂ ਦੇ ਨਾਟ ਬਹੁਤ ਢਿੱਲੇ ਆਏ ਆ, ਇਸ ਕਰਕੇ ਕੱਸ ਕੁਸ ਕੇ ਫੇਰ ਹੀ ਆਪਾਂ ਚਲਾਵਾਂਗੇ।
ਬਾਪੂ ਦਾ ਪਤਾ ਲਿਆ ਕਿਵੇਂ ਆ? ਹੂੰ।
ਆਪਾਂ ਪਹਿਲਾਂ ਨਾਟ ਕੱਸ ਲਈਏ ਵੀਰ ਜੀ, ਫੇਰ ਆਪਾਂ ਲਾਵਾਂਗੇ ਪਲੋ। ਨਾਟ ਢਿੱਲੇ ਬਹੁਤ ਆਏ ਆ। ਦੇਖੋ ਪਾਨਾ ਨਿਕਲ ਗਿਆ, ਪਾਨਾ ਨਿਕਲੀ ਜਾਂਦਾ। ਨਾਟ ਨੂਟ ਕੱਸ ਲਈਏ ਚੰਗੀ ਤਰ੍ਹਾਂ। ਵੀਰ ਜੀ ਆਪਾਂ ਨਟ ਨੂਟ ਕੱਸ ਲਏ ਨੇ, ਹੁਣ ਆਪਾਂ ਚੱਲੇ ਆਂ ਵਾਹਨ 'ਚ, ਪਲੋ ਚਲਾਵਾਂਗੇ।
The Bluetooth device is ready to pair.
ਵੀਰ ਜੀ ਆਪਾਂ ਪਲੋ ਚਲਾਤਾ, ਫੁੱਲ ਸੱਟਿਆ ਥੱਲੇ, ਟਰੈਕਟਰ ਧੁੱਟੀ ਮਿਲ ਹੀ ਜਾਂਦਾ। ਫੋਰ ਬਾਈ ਫੋਰ ਨਹੀਂ ਲਾਇਆ ਹੋਇਆ, ਚੈੱਕ ਕਰੋ।
ਮੈਂ ਇਹ ਕੀਤੇ ਪਹਿਲਾ ਗੇੜਾ ਐ ਲਾ ਕੇ ਜਦੋਂ ਦੂਹਰਾ ਉਹ ਘਮਾਉਣਾ ਨਹੀਂ ਤੇ ਫਿਰ ਨਹੀਂ ਬਣ।
ਪਹਿਲਾ ਗੇੜਾ ਐਵੇਂ ਲਾ ਕੇ ਜਦੋਂ ਦੂਜਾ ਗੇੜਾ ਆਪਾਂ ਲਾਉਣਾ, ਪਲੋ ਘੁਮਾਉਣਾ ਨਹੀਂ, ਫਿਰ ਲੀਹ ਨਹੀਂ ਬਣਦੀ।
ਲਾਈਟਾਂ ਲੂਟਾਂ ਲਾਈਆਂ ਕਰਕੇ ਟਰੈਕਟਰ ਨਾ ਜਚਣ ਬਹੁਤ ਲੱਗ ਪਿਆ। ਜਦੋਂ ਜਮਾਂ ਸਿੰਪਲ ਸੀ ਨਾ ਟਰੈਕਟਰ, ਚਲੋ ਪਹਿਲਾਂ ਵੀ ਜੱਚਦਾ ਸੀ, ਪਰ ਲਾਈਟਾਂ ਨਾਲ ਥੋੜ੍ਹਾ ਜਿਹਾ ਬਹੁਤ ਫਰਕ ਪੈ ਗਿਆ।
ਇਹ ਨਹੀਂ ਪੁੱਟੀ ਦੇ ਰੱਖਣਾ ਵਿੱਚ ਵਿੱਚ ਵਿੱਚ
ਫੁੱਲ ਲਿਫਟ ਸੜਦੀ ਵੇਖ ਲਓ ਜੀ। ਆਹ ਵੇਖੋ ਜੀ, ਆਹ ਲੀ ਨਾ ਬਣਦੀ ਨਹੀਂ ਜੇ ਆਪਾਂ ਮਤਲਬ ਪਲੋ ਪਹਿਲੇ ਗੇੜੇ 'ਤੇ ਨਹੀਂ ਘੁਮਾਉਂਦੇ, ਪਹਿਲੇ ਗੇੜੇ 'ਤੇ ਪਲੋ ਨਹੀਂ ਘੁਮਾਉਣਾ ਚਾਹੀਦਾ। ਹੁਣ ਜਿਵੇਂ ਆਪਾਂ ਗੇੜੇ ਲਾਵਾਂਗੇ, ਹੁਣ ਪਲੋ ਘੁਮਾਵਾਂਗੇ ਆਪਾਂ। ਬਾਕੀ ਟਰੈਕਟਰ ਫੋਰ ਬਾਈ ਫੋਰ ਤੋਂ ਬਿਨਾਂ ਵੀ ਬਹੁਤ ਵਧੀਆ ਚੱਲਣ ਡਿਆ। ਬਾਕੀ ਆਹ ਗੱਲ ਹੈਗੀ ਏ, ਫੋਰ ਬਾਈ ਫੋਰ ਲਾਵਾਂਗੇ ਟਰੈਕਟਰ ਜਮਾਂ ਪਰਵਾਹ ਨਹੀਂ ਕਰਦਾ, ਭਲਾ ਰੇਸ ਜਮਾਂ ਬੰਦ ਕਰਦੀ ਆ ਨਾ, ਫਿਰ ਵੀ ਟਰੈਕਟਰ ਬੜਾ ਵਧੀਆ ਲਗਾ ਆਉਂਦਾ।
ਉਹ ਪਾਵਰ ਤੇ ਕਰਨ ਦੀ ਲੋੜ ਹੀ ਨਹੀਂ। ਜੇ ਸਲਿੱਪ ਮਾਰਦਾ ਨਾ ਤੇ ਫੋਰ ਬਾਈ ਫੋਰ ਕਰ ਦੂੰਗਾ। ਆ ਫੋਰ ਬਾਈ ਫੋਰ ਕਰਦੇ ਆਏਗਾ, ਫੇਰ ਦਾ ਪਾਵਰ ਪਾਵਰ ਨਹੀਂ ਕਰਨ ਦਿੰਦੇ। ਠੀਕ ਆ, ਅਜੇ ਲੱਗਾ ਨਹੀਂ ਨਾ ਆ ਬਸ ਫਿਰ ਫਿਰ ਆ ਸਲਿੱਪ ਨਹੀਂ ਮਾਰਦਾ ਗੇਅਰ।
ਹੁਣ ਆਪਾਂ ਲਾਤਾ ਜੀ ਫੋਰ ਬਾਈ ਫੋਰ। ਫੋਰ ਬਾਈ ਫੋਰ 'ਚ ਟਰੈਕਟਰ ਸੌਖਾ ਤੁਰਦਾ, ਟਰੈਕਟਰ ਦਾ ਬਹੁਤ ਫਰਕ ਪੈ ਜਾਂਦਾ ਫੋਰ ਬਾਈ ਫੋਰ 'ਚ। ਹਜੇ ਲੱਗਾ ਨਹੀਂ, ਹੋਣ ਲੱਗਾ ਫੋਰ ਬਾਈ ਫੋਰ। ਕਰੋ ਚੈੱਕ।
ਬਾਕੀ ਵੱਡੀ ਮਸ਼ੀਨਰੀ ਦਾ ਹੈਗਾ, ਬੰਦਾ ਬੈਠਾ ਬੈਠਾ ਥੱਕਦਾ ਨਹੀਂ, ਜਿੰਨਾ ਮਰਜ਼ੀ ਚਲਾਈ ਜਾਵੇ, ਭਲਾ ਦਿਨੇ ਬਹਿ ਜੇ, ਭਲਾ ਰਾਤੀ ਵੀ ਚਲਾਈ ਜਾਵੇ। ਬਾਕੀ ਸ਼ੌਂਕ ਹੋਣਾ ਚਾਹੀਦਾ ਜੀ, ਫੇਰ ਹੀ ਸੰਦ ਚੱਲਦੇ ਆ। ਤੇ ਆਪਣਾ ਆ ਗਿਆ ਛੋਟਾ ਵਲੋਗਰ, ਇਹਨੂੰ ਸਬਸਕ੍ਰਾਈਬ ਕਰ ਦਿਓ, ਆਪਣੇ ਭਰਾ ਨੂੰ ਕਰ ਦਿਓ ਸਬਸਕ੍ਰਾਈਬ। ਇਹਦਾ ਚੈਨਲ ਹੈਗਾ ਪਿਓ ਪੁੱਤ ਦਾ ਡੇਅਰੀ ਫਾਰਮ, ਤੇ ਆਪਾਂ ਨੂੰ ਵੀ ਸਬਸਕ੍ਰਾਈਬ ਕਰ ਦਿਆ ਜੇ ਵੀਰ ਜੀ। ਫੁੱਲ ਲਿਫਟ ਸੱਟੀ ਹੋਈ ਆ, ਗੇਅਰ ਚਾਚੇ ਨੇ ਥੋੜਾ ਜਿਹਾ ਜ਼ਿਆਦਾ ਵੱਡਾ ਲਾਤਾ। ਕਿਹੜੇ ਗੇਅਰ 'ਚ ਆ? ਮੀਡੀਅਮ ਲਾ, ਮੀਡੀਅਮ,
ਮੀਡੀਅਮ ਲਾ, ਮੀਡੀਅਮ।
ਦੂਜਾ ਮੀਡੀਅਮ ਲਾ ਲਾ।
ਦੂਜਾ ਮੀਡੀਅਮ ਲਾ ਲਾ। ਹਾਂ, ਦੂਜਾ ਮੀਡੀਅਮ ਲਾ।
ਬਾਕੀ ਆਪਣੀ ਜ਼ਮੀਨ ਬਹੁਤ ਪੱਕੀ ਆ,
ਮੀਡੀਅਮ ਲੱਗਾ ਨਹੀਂ ਲੱਗੇ ਕਾਕਾ? ਓਏ, ਮੀਡੀਅਮ ਨਹੀਂ ਲੱਗਾ।
ਮੀਡੀਅਮ ਗੇਅਰ ਹੀ ਨਹੀਂ ਅਜੇ ਲੱਗਣ ਡਿਆ ਜੀ। ਹੁਣ ਮੀਡੀਅਮ ਗੇਅਰ ਲੱਗਾ, ਟਰੈਕਟਰ ਵੀ ਦੱਸਦਾ ਜੀ ਮੀਡੀਅਮ ਗੇਅਰ ਲੱਗਾ। ਮੀਡੀਅਮ ਤੇ ਟਰੈਕਟਰ ਬਹੁਤ ਸੌਖਾ ਚੱਲਦਾ, ਇਹਦੇ ਚੱਕਰ ਹੈਗੇ ਬਹੁਤ ਜ਼ਿਆਦੇ, ਹਾਈ ਗੇਅਰ 'ਚ ਨਹੀਂ ਚੱਲਦਾ। ਮੀਡੀਅਮ ਭਲਾ ਇਹਨੂੰ ਤੀਜਾ ਲਾ ਦੋ, ਪਰਵਾਹ ਨਹੀਂ ਕਰਦਾ। ਬਾਕੀ ਆਪਣੀ ਜ਼ਮੀਨ ਹੈਗੀ ਏ ਪੂਰੀ ਪੱਕੀ, ਚੈੱਕ ਕਰੋ, ਚੀਕਣੀ ਜ਼ਮੀਨ ਹੈ ਆਪਣੀ, ਰੇਤਲੀ ਨਹੀਂ, ਮਤਲਬ ਟਰੈਕਟਰ ਭੱਜਾ ਹੀ ਜਾਵੇ।
ਉਹ ਲੋਡ ਹੈ, ਲੋਡ ਹੈ ਤਾਂ
ਪੰਜਵੇਂ ਲੋ ਚ ਲਵਾ ਦਿੰਨੇ ਆ, ਲੋ 'ਚ ਤਾਂ ਪੰਜਵੇਂ 'ਚ ਚੱਲਦਾ, ਬਾਕੀ ਮੀਡੀਅਮ 'ਚ ਵਧੀਆ ਰਹਿੰਦਾ।
ਉਹ ਲੋ ਲਾਏ ਲੰਬਾ ਮੈਂ ਲੋਡ ਬਹੁਤ ਆ ਰਿਹਾ। ਆ ਕਿੰਨਾ ਮਰਜ਼ੀ ਇਹ ਤੂੰ ਤੇ ਆਪ ਹੀ ਪਾਉਣੀ ਤੇ ਬਾਬਾ ਗਿੱਲੀ ਪੈਲੀ ਆ ਸਾਰੀ।
ਬਾਕੀ ਆਪਣੀ ਪੈਲੀ ਵੀ ਗਿੱਲੀ ਆ ਜੀ।
ਪੈਲੀ ਵੀ ਭੈਣ ਚੋ ਬਟਨ ਬਟਨ ਫੜਦਾ ਪਿਆ ਨਾ।
ਬਾਕੀ ਹੁਣ ਆਪਾਂ ਤੁਹਾਨੂੰ ਗੇੜਾ ਵਿਖਾਉਣੇ ਆ ਕਿਵੇਂ ਆਉਂਦਾ।
ਪਾਸਾ ਨੀ ਬਦਲਣਾ ਈ।
ਇੱਕ ਆਪਣੇ ਡਰਾਈਵਰ ਨੂੰ ਪਾਸੇ ਦਾ ਛੇਤੀ ਭੁੱਲ ਜਾਂਦਾ ਚੇਤਾ।
ਚਲੋ ਲਾ ਪੱਲਾ।
ਡਰਾਈਵਰ ਆਪਣਾ ਕਰਦਾ ਨਾ ਖੜਾ, ਡਰਾਈਵਰ ਆਪਣਾ ਬਾਹਲਾ ਕੱਬਾ ਬੈਠਾ ਉੱਤੇ, ਬਹੁਤ ਮਿੱਟੀ ਪੱਟ ਰਿਹਾ ਪਲੋ ਪੂਰਾ ਆਪਦਾ ਚੱਲ ਰਿਹਾ। ਲੀਹ ਚੈੱਕ ਕਰੋ ਹੁਣ।
ਦੋ ਵੇੜ
ਪਲੋ ਆਪਾਂ ਉੱਤੇ ਉੱਤੇ ਚਲਾਈ ਜਾਈਏ, ਉਹਦਾ ਤਾਂ ਕੋਈ ਫਾਇਦਾ ਨਹੀਂ। ਜੇ ਆਪਾਂ ਪਲੋ ਮਾਰਨ ਲੱਗੇ ਤੇ ਚੰਗੀ ਤਰ੍ਹਾਂ ਮਾਰੀਏ ਟਿਕਾ ਕੇ। ਬਾਕੀ ਪੈਲੀ ਦਾ ਕਲਰ ਵੀ ਉੱਤੇ ਆ ਰਿਹਾ, ਚੈੱਕ ਕਰੋ।
ਤੂੰ ਵੀ ਬਣਾ ਲਾ ਬਲੌਕ ਹੈ ਤੇ ਮੈਂ ਬਣਾ ਕੇ ਜਾ ਫਿਰ।
ਆਪਣਾ ਵੀਰ ਵੀ ਬਣਾਉਣ ਡਿਆ ਬਲੌਗ, ਕਰਾ ਦੇਗਾ ਕੱਲ੍ਹ ਨੂੰ ਗੱਲਾਂ।
ਪਹਿਲਾਂ ਵੀਡੀਓ ਨਾ ਪਹਿਲਾਂ ਕਿਤਨੇ ਦਾ ਸਾਰਿਆਂ ਚ
ਅੱਜ ਆਪਾਂ ਚੈੱਕ ਹੀ ਕਰਨਾ ਚੰਗੀ ਤਰ੍ਹਾਂ, ਗੇਅਰ ਚੇਂਜ ਕਰ ਕਰਕੇ ਪਤਾ ਲੱਗ ਜੇ ਕਿਹੜਾ ਕਿਵੇਂ ਆ।
ਹਾਂ ਲਾਏ ਕਿੱਥੇ ਜਾ ਸ਼ੁਰੂ ਤੋਂ ਹੀ ਆ ਚੱਲ ਖਾ। ਇਹ ਤਾਂ ਜ਼ਿਆਦਾ ਟੋਇਆ ਮਾਰਦਾ ਇੱਥੇ ਖੱਡੋ ਇਹ ਨਹੀਂ ਕਰਨਾ।
ਪੰਦਰਾਂ ਸੌ ਚੱਕਰ ਤੇ ਵਧੀਆ ਟਰੈਕਟਰ ਚੱਲਦਾ, ਚੈੱਕ ਕਰੋ ਪੰਦਰਾਂ ਸੌ ਚੱਕਰ ਤੇ।
ਕਰੋ ਚੈੱਕ ਚੰਗੀ ਤਰ੍ਹਾਂ, ਆਪਾਂ ਤੁਹਾਨੂੰ ਵਿਖਾਲਦੇ ਆ। ਬਾਕੀ ਜ਼ਮੀਨ ਵੇਖੋ ਪੂਰੀ ਗਿੱਲੀ ਆ ਆਪਣੀ। ਆਹ ਵੇਖੋ ਪਾਣੀ, ਮੀਂਹ ਪੈ ਪੈ ਹੁਣ ਜਿਹੜੇ ਮੀਂਹ ਪਏ ਨਾ, ਇਹਨਾਂ ਬਹੁਤ ਪਰੇਸ਼ਾਨ ਕੀਤਾ ਸੀ। ਪੱਠੇ ਆਪਾਂ ਪੱਠੇ ਵੱਢਣ ਵਾਲੀ ਮਸ਼ੀਨ ਨਾਲ ਵੱਢ ਲਏ ਸੀ, ਕਿਉਂਕਿ ਆਪਣਾ ਬਰਸੀਨ ਲੇਟ ਹੋਈ ਜਾਂਦਾ ਸੀ। ਆਪਾਂ ਆਖਿਆ ਬਰਸੀਨ ਦੀ ਪੈਲੀ ਵਢਾਈਏ ਤੇ ਹੁਣ ਪਲੋ ਮਾਰ ਦਾਂਗੇ ਤੇ ਚਲੋ ਕੱਲ੍ਹ ਧੁੱਪ ਲੱਗ ਜੇਗੀ, ਪੈਲੀ ਮਾੜੀ ਮੋਟੀ ਸੁੱਕੇਗੀ ਤੇ ਫਿਰ ਆਪਾਂ ਬਰਸੀਨ ਬੀਜ ਦਿਆਂਗੇ। ਪਲੋ ਮਾਰ ਕੇ ਆਪਾਂ ਮਾਰਨਾ ਸੁਪਰ ਸੀਡਰ, ਕਿਉਂਕਿ ਜਿਹੜੇ ਆ ਬਣਿਆ ਨਾ ਮਾੜਾ ਮੋਟਾ ਉੱਤੇ ਥੱਲੇ ਹੋਇਆ ਕੰਮ, ਉਹ ਸਾਰਾ ਪੱਧਰ ਹੋ ਜਾਏਗਾ ਕੰਮ। ਬਾਕੀ ਆਪਾਂ ਆਪ ਵੀ ਡਰਾਈਵ ਕਰਾਂਗੇ, ਤੁਹਾਨੂੰ ਵਿਖਾਵਾਂਗੇ। ਬਾਕੀ ਟਰੈਕਟਰ 'ਚ ਕੋਈ ਕਮੀ ਪੇਸ਼ੀ ਪੇਸ਼ੀ ਨਹੀਂ ਹੈਗੀ ਜੀ, ਟਰੈਕਟਰ ਬਹੁਤ ਵਧੀਆ ਚੱਲਦਾ। ਬਾਕੀ ਜਿਵੇਂ ਜਿਵੇਂ ਵਾਹਾਂਗੇ ਪਤਾ ਲੱਗਦਾ ਜਾਂਦਾ ਟਰੈਕਟਰ ਦਾ। ਬਾਕੀ ਦਬਦਾ ਨਹੀਂ ਗਾ ਜਮਾਂ ਵੀ। ਬਾਕੀ ਹਾਰਸ ਪਾਵਰ ਹੀ ਬਹੁਤ ਜ਼ਿਆਦਾ ਆ ਜਾਂਦੀ, ਫਿਰ ਦਬਣਾ ਤਾਂ ਇਹਨੇ ਕੀ ਹੈ ਇੰਨੇ 'ਚ।
ਬਾਕੀ ਆਪਾਂ ਤੁਹਾਨੂੰ ਉੱਤੇ ਬਹਿ ਕੇ ਵਿਖਾਉਣੇ ਆ ਟਰੈਕਟਰ ਤੇ, ਨਾਲੇ ਤੁਹਾਨੂੰ ਚੈੱਕ ਕਰਾ ਦਾਂਗੇ ਗੇਅਰ ਕਿਹੜਾ ਲੱਗਾ, ਕਿਹੜਾ ਕਿਵੇਂ ਆ, ਓਕੇ ਰਿਪੋਰਟਾਂ ਕਰਾ ਦਿਆਂਗੇ। ਬਾਕੀ ਪੈਲੀ ਬਹੁਤ ਗਿੱਲੀ ਆ, ਟਰੈਕਟਰ ਜ਼ੋਰ ਪੂਰਾ ਮਾਰਦਾ, ਕਾਹਨੂੰ ਗੱਲਾਂ ਕਰਾਈ ਜਾਂਦਾ ਆਪਣਾ ਬਲੌਗਰ ਵੇਖ ਲਓ ਬਾਈ।
ਮੇਰੇ ਵੀਰੇ ਬਲੌਗਰ ਨੂੰ ਵੇਖ ਲਓ, ਚੈਨਲ ਸਬਸਕ੍ਰਾਈਬ ਕਰ ਲਿਆ ਜੇ ਉਹਨਾਂ ਦਾ, ਸੁਖਮਨ ਸੱਤ ਸੌ ਪਚਵੰਜਾ।
ਉਸਤਾਦ ਜੀ ਪੂਰੀ ਅੱਤ ਕਰਾਉਣ ਡਏ ਨੇ, ਵੇਖਿਓ ਆਉਂਦਾ ਘੂਕਦਾ। ਵਰਨ ਦੀ ਢੇਰ ਆ, ਡਰਾਈਵਰ ਤਾਂ ਆਪਣਾ ਪੂਰਾ ਕੈਮੋ ਕੈਮ ਬੈਠਾ। ਚਲੋ ਆਪਾਂ ਹੁਣ ਟਰੈਕਟਰ ਤੇ ਬਹਿ ਕੇ ਤੁਹਾਨੂੰ ਵਿਖਾਉਣੇ ਆ। ਤੀਜਾ ਮੀਡੀਅਮ ਆਪਾਂ ਲਾਇਆ ਹੋਇਆ ਜੀ, ਪੰਦਰਾਂ ਸੌ ਚੱਕਰ ਜੇ ਚੈੱਕ ਕਰੋ, ਢੇੜ ਪਾਈ ਆਉਂਦਾ ਜਿਵੇਂ ਜੱਗਾ ਬੋਸ ਨਹੀਂ ਆਉਂਦਾ ਹੁੰਦਾ, ਆਪਾਂ ਜ਼ੋਰ ਵਿਖਾਉਣੇ ਆ ਟਰੈਕਟਰ ਦਾ। ਆ ਸੱਤ ਸੌ ਪਚਵੰਜਾ ਅਰਜਨ ਵਾਲੇ ਬਿਨਾਂ ਮੋਡੀਫਿਕੇਸ਼ਨ ਤੋਂ ਚੱਲਦੇ ਨੇ, ਭਲਾ ਛੇ ਸੌ ਪੰਜ ਹੀ ਆ ਬਿਨਾਂ ਮੋਡੀਫਾਈ ਤੋਂ। ਉਹ ਤਾਂ ਬੰਦੇ ਦੀ ਮਨ ਦੀ ਖਵਾਇਸ਼ ਆ ਕਰਾਉਣਾ ਤਾਂ, ਬਾਕੀ ਇਹਨੂੰ ਲੋੜ ਨਹੀਂ ਪੈਂਦੀ। ਜਿਵੇਂ ਕਹਿ ਨਹੀਂ ਦਿੰਦੇ ਆ, ਬਿਨਾਂ ਮੋਡੀਫਾਈ ਤੋਂ ਚੱਲਦੇ ਨੇ। ਆ ਆਪਣੇ ਬਲੌਗਰ ਸਾਹਿਬ।
ਪੱਟ ਪੱਟ ਕੇ ਮਾਰਦੇ ਆ ਮਿੱਟੀ ਬਾਹਰ। ਉਸਤਾਦ ਜੀ ਨੇ ਪੱਖਾ ਛੱਡਿਆ ਹੋਇਆ ਜੀ, ਗਰਮੀ ਲੱਗਦੀ ਆ ਉਸਤਾਦ ਨੂੰ। ਵੇਖੀ ਉਸਤਾਦ ਆਪਾਂ ਘਰੋਂ ਟਰੈਕਟਰ ਚੱਲਦਾ, ਕਾਹਨੂੰ ਗੱਲਾਂ ਹੋਈਆਂ ਪਈਆਂ ਨੇ। ਬਾਕੀ ਮਹਿੰਦਰਾ ਵਾਲਿਆਂ ਨੇ ਕਮੀ ਪੇਸ਼ੀ ਨਹੀਂ ਇਹਦੇ ਛੱਡੀ ਕੋਈ, ਜ਼ੋਰ ਮਾਰਦਾ ਅੰਨਾ। ਕਈ ਆਖ ਦਿੰਦੇ ਸੀ I D ਜੀ ਜ਼ੋਰ ਨਹੀਂ ਮਾਰਦੇ, ਉਹ ਨਹੀਂ ਕਰਦੇ, ਜ਼ੋਰ ਵਾਧੂ ਮਾਰਦਾ ਟਰੈਕਟਰ, ਜ਼ੋਰ ਦੀ ਕਮੀ ਕੋਈ ਨਹੀਂ ਹੈਗੀ ਇਹਨੂੰ। ਲੋ ਵੀਰ ਜੀ, ਪਲੋ ਵੱਜ ਗਏ ਆ, ਹੁਣ ਆਪਾਂ ਚੱਲਦੇ ਆਂ ਘਰੇ। ਕੰਮ ਆਪਾਂ ਕਰਤਾ ਸਮਾਪਤੀ। ਇੰਨਾ ਜ਼ਿਆਦਾ ਟਾਈਮ ਨਹੀਂ ਲੱਗਾ ਪਲੋ ਵੱਜਣ ਤੇ, ਟਾਈਮ ਥੋੜਾ ਹੀ ਲੱਗਾ। ਬਾਕੀ ਤੁਸੀਂ ਪਲੋ ਵੇਖੋ ਵੱਜੇ ਵਧੀਆ, ਸਾਈਡਾਂ ਸੂਡਾਂ ਦੇ ਵੱਜ ਗਏ ਘੇਰੇ ਘੂਰੇ। ਆਪਦੇ ਵੱਲੋਂ ਤਾਂ ਕਮੀ ਪੇਸ਼ੀ ਕੋਈ ਨਹੀਂ ਛੱਡੀ। ਬਾਕੀ ਤੁਸੀਂ ਦੱਸੋ ਕਿਵੇਂ ਆ, ਕਮੈਂਟਾਂ 'ਚ ਲਾਈਕ ਕਮੈਂਟ ਕਰ ਦਿਆ ਜੇ, ਸਬਸਕ੍ਰਾਈਬ ਆਪਣੇ ਚੈਨਲ ਨੂੰ ਕਰ ਲਿਆ ਜੇ, ਓਕੇ ਰਿਪੋਰਟਾਂ ਕਰਾ ਦਿਓ। ਤੁਸੀਂ ਵੀਰ ਭਰਾ ਜਿੰਨਾ ਪਿਆਰ ਦਿਓਗੇ ਆਪਾਂ ਨੂੰ, ਆਪਾਂ ਉਨੀਆਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਵਾਂਗੇ। ਵੱਧ ਤੋਂ ਵੱਧ ਆਪਣੇ ਨਾਲ ਜੁੜੋ। ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ, ਆਪਣੇ ਨਾਲ ਜੁੜੇ ਰਹੋ। ਠੀਕ ਆ ਜੀ, ਮਿਲਦੇ ਆ ਅਗਲੀ ਵੀਡੀਓ 'ਚ।